ਜੀ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਾਡੀ ਤਾਂ ਗੁੱਡ ਮਾਰਨਿੰਗ ਬਾਰਾਂ ਵਜੇ ਹੁੰਦੀ ਆ ਰੋਜ਼, ਕਿਉਂਕਿ ਰਾਤ ਸਾਨੂੰ ਹਨੇਰਾ ਹੋ ਗਿਆ, ਤਿੰਨ ਚਾਰ ਵੱਜ ਗਏ ਸੌਣ ਲੱਗੇ। ਕੀ ਬਣਾਇਆ ਅੱਜ? ਕੀ ਬਣਾਇਆ ਅੱਜ ਦੱਸੂਗੇ?
ਸਬਜ਼ੀ ਤਾਂ ਰਾਤ ਦੀ ਦਹੀਂ ਹੁਣ ਬਣਾਈ।
ਸਬਜ਼ੀ ਰਾਤ ਦੀ ਆ? ਕਾਹਦੀ ਸਬਜ਼ੀ ਆ? ਕਾਹਦੀ?
ਪਨੀਰ।
ਮਟਰ ਪਨੀਰ। Oh my God, nice job, nice job. Okay okay, ਮਟਰ ਪਨੀਰ ਆ ਜੀ ਘਰੇ ਬਣਿਆ ਅੱਜ ਸਾਡੇ, ਤੁਸੀਂ ਦੇਖ ਸਕਦੇ ਹੋ। ਗਗਨ ਜੀ ਬੈਠੀ ਹੈ ਜੀ, ਗਗਨ ਗਗਨ ਤੇ ਮੰਮੀ ਰੋਟੀ ਖਾਣ ਲੱਗੇ ਆ। ਇਹ ਮੈਡਮ ਅਜੇ ਸੁੱਤੀ ਪਈ ਉਹ ਆ ਪ੍ਰੀਤ, ਕੋਈ ਲੈਣ ਦੇਣ ਨਹੀਂ ਉਹਨੂੰ ਰੋਟੀ ਪਾਣੀ ਨਾਲ। ਔਰ ਉਹ ਕੀ ਕਰਦਾ ਲਾਈਟ ਚਾਲੂ? ਇਹ ਰਾਤੀ ਮੰਮੀ ਲਾਈਟ ਆ ਲਾਈਟ ਜੀ ਨੂੰ ਲੈ ਕੇ ਸੌਂ ਗਿਆ ਚਲਦੀ ਨੂੰ।
ਜਗਾ ਜਗਾ ਕੇ ਸੌਂ, ਉੱਠ ਉੱਠ ਕੇ ਜਗਾਉਂਦਾ ਸੀ ਉਹ ਰਾਤੀ।
ਹੈਂ?
ਆਹੋ,
ਉੱਠ ਉੱਠ ਕੇ ਜਗਾਉਂਦਾ ਸੀ।
ਦੋ ਵਾਰੀ ਉੱਠਿਆ ਰਾਤੀ, ਲਾਈਟ ਜਗਾਈ, ਫੇਰ ਸੁੱਤਾ।
ਹਾਂ ਹਾਂ। ਇਹ ਉਹ ਉਹ ਵੱਟੇ ਚੱਕਦਾ, ਉਹਦੇ ਉਹ ਵੱਟੇ ਚੱਕਦਾ।
ਇਹ ਕਹਿੰਦੇ ਜਾਣੀ
ਵਿਕਰਮ ਨੂੰ, ਵਿਕਰਮ ਦੋ।
ਇਹਦੇ ਜੁੱਤੀ ਬਹੁਤ ਇਹਨੂੰ ਮੈਂ।
ਮੈਂ ਆਹ ਵਿੱਚ ਖਾਣਾ।
ਚਲੋ।
ਨਿਆਣਾ ਹੀ ਬਹੁਤ ਹੈ।
ਆਪਾਂ ਖਾਂਦੇ ਆ ਪਿੰਕ ਟੀ।
ਮੈਂ ਨਹੀਂ ਖਾਣੀ ਮੰਮੀ ਰੋਟੀ।
ਉਹ ਕਹਿੰਦੇ ਨਹੀਂ ਖਾਣੀ ਹੈਗੀ।
ਚੱਲ
ਤੁਸੀਂ ਖਾਓ ਖਾਓ।
ਹਾਂਜੀ ਜੀ, ਦੀਦੀ ਹੁਣੀ ਹੋ ਗਏ ਤਿਆਰ ਤੇ ਮੈਂ ਅੱਜ ਠੀਕ ਨਹੀਂ ਸੀ, ਸੋ ਇਸ ਕਰਕੇ ਆਪਾਂ ਵਲੌਗ ਕੀਤਾ ਲੇਟ ਤਿਆਰ। ਹਾਂਜੀ ਬੱਲੂ, ਇਹ ਗੰਦੀਆਂ ਚੀਜ਼ਾਂ ਨਾ ਖਾਇਆ ਕਰ।
ਡਾਂਟੋ ਇਹਨੂੰ ਫੜ ਕੇ।
ਆਹੀ ਖਾਈ ਜਾਂਦੇ ਨਿਆਣੇ ਤਾਂ ਚੂਰਨ ਹੀ ਪਤਾ ਨਹੀਂ ਇੰਨਾ ਕੁ ਖਾ ਖਾਧਾ ਹੀ ਡੱਬਿਆਂ 'ਚ ਪਾ ਪਾ ਕੇ।
ਹੂੰ।
ਹਨਾ?
ਕਹਿੰਦਾ ਮੈਂ ਖਾਧਾ ਨਹੀਂ, ਦੇ ਲਾ।
ਖਾਧਾ ਨਹੀਂ।
ਕੱਲ ਦੇ ਪਤਾ ਨਹੀਂ ਕਿੰਨੇ ਚੂਰਨ ਖਤਮ ਕੀਤੇ ਨਹੀਂ।
ਉਹ ਖਾਧਾ ਹੀ ਨਹੀਂ।
ਚੋਕਲੇਟ ਵਾਲੇ।
ਮੈਂ ਕਿਹਾ ਮੈਂ ਵੀ ਇੱਕ ਅੱਧਾ ਖਾਊਂਗਾ, ਮੈਨੂੰ ਤਾਂ ਹੱਥ ਹੀ ਨਹੀਂ ਲੱਗਾ।
ਮੇਰੇ ਵਾਲਾ ਤਾਂ ਸੌਂ ਗਿਆ, ਸਵੇਰੇ ਜਲਦੀ ਉੱਠ ਗਿਆ, ਲਾਈਟ
ਦੇ ਨਾਨੀ ਨੂੰ ਵੀ।
ਅਸੀਂ ਤਾਂ ਸੁੱਤੇ ਹੀ ਨਹੀਂ, ਰਾਤ ਵੀ ਨਹੀਂ ਸੁੱਤੀਆਂ ਅਸੀਂ।
ਗਈ ਅੱਜ, ਲਾਈਟ ਆਈ।
ਹੂੰ।
ਸਾਰੀ ਰਾਤ ਜਾਗ ਕੇ ਕੱਢੀ, ਮੱਛਰ ਨੇ ਤੋੜ ਲਿਆ, ਖਾਧਾ ਕਿਤੇ ਬਰਾਂਡੇ 'ਚ।
ਲਾਈਟ ਆਈ ਸਵੇਰੇ ਬਾਰਾਂ ਵਜੇ।
ਹੈਪੀ ਭਾਈ ਕਿੱਦਾਂ ਖਾਂਦਾ ਹੁੰਦਾ ਇਹ ਚੂਰਨ, ਕਿੰਨੇ ਕਿੰਨੇ ਉਹਨੇ ਲੈ ਕੇ ਆਉਣੇ, ਹਾਏ ਬੜੇ ਹੀ ਖਾਂਦਾ ਹੁੰਦਾ ਸੀ।
ਆਹੋ, ਹੈਪੀ ਬਹੁਤ ਖਾਂਦਾ, ਬਹੁਤ ਖਾਂਦਾ ਹੁੰਦਾ ਸੀ, ਉਹਨੇ ਇੰਨੇ ਨੇ ਫੜ ਲੈਣੇ।
ਇਹ ਤਾਂ ਕਿੰਨੇ ਕਿੰਨੇ
ਹੂੰ।
ਇੰਨੇ ਨੇ ਫੜ ਲੈਣੇ, ਉਹਨੇ ਇਹੀ ਖਾਣੇ ਹੈਪੀ ਨੇ।
ਫੜ ਲਏ ਭਾਈ ਨੇ। ਖਾਂਦਾ ਹੀ ਰਹਿਣਾ ਉਹਨੇ, ਖਾਂਦਾ ਹੀ ਰਹਿਣਾ ਭਾਈ ਨੇ।
ਖੱਟ ਮਿੱਠੇ ਜਿਹੇ। ਇਹ ਸ਼ੁਕਰ ਕਰ ਮੈਂ ਕਿਹਾ ਮੈਂ ਮੰਗਦੀ ਰਾਤ ਦੀ, ਮੈਨੂੰ ਕਿਸੇ ਨੇ ਦਿੱਤਾ ਨਹੀਂ, ਕੁੜੀ ਨੇ ਮੈਨੂੰ ਦੇ ਦਿੱਤਾ, ਕਹਿੰਦੀ ਉਹਨੇ ਹੈ।
ਬਹੁਤ ਖਾਂਦਾ ਹੁੰਦਾ ਸੀ ਭਾਈ। ਇੰਨਿਆਂ ਨੇ ਖਾਏ ਸਾਰਿਆਂ ਨੇ, ਨਾਨੀ ਕਿੱਦਾਂ ਰਹਿ ਗਈ ਹੈ ਪ੍ਰੀਤ?
ਮੈਨੂੰ ਸੱਚੀ ਨਹੀਂ ਮਿਲਿਆ।
ਇਹਦਾ ਪ੍ਰੀਤ ਚੂਰਨ ਤਾਂ ਜਿਹੜੇ ਖਾਦੇ ਖਾਦੇ ਟੋਫੀਆਂ, ਫਿਰ
ਹੂੰ।
ਬਹੁਤ
ਮੰਮੀ ਜਿਹੜੀਆਂ ਚੀਜ਼ਾਂ ਮੈਂ ਇਹਨਾਂ ਲਈ ਲਿਆਂਦੀਆਂ ਉਹ ਵੀ ਖਾ ਗਏ।
ਨਿਆਣਿਆਂ 'ਚ ਨਹੀਂ ਚੀਜ਼ ਰਹਿੰਦੀ।
ਇੱਕ ਮਿੰਟ ਰੱਖਦੀ ਆਪਾਂ ਇੱਥੇ।
ਗੁੱਡੇ ਜਿਹੇ ਇਹਨਾਂ ਨੂੰ ਲਿਆਂਦੇ ਤੇ ਚੋਕਲੇਟ ਵਾਲੇ, ਉਹ ਵੀ ਖਾ ਗਏ।
ਹਮ।
ਹੋਰ ਸਭ ਖਾ ਗਏ ਫਟਾਫਟ।
ਬੈਠੇ ਹੋਏ ਅੰਦਰ ਦੀਦੀ ਹੁਣੀ।
ਦੇਖਿਆ ਵੀ ਕੋਈ ਚੀਜ਼ ਰੱਖ ਵੀ ਲਈਏ।
ਰਾਤੀ ਅਸੀਂ ਸੁੱਤੇ ਉਧਰ, ਅਮਨ ਦੀਦੀ ਹੁਣੀ ਇੱਥੇ, ਇੱਕ ਮੰਜਾ ਇੱਥੇ ਡਾਇਆ, ਫਿਰ ਇੱਧਰ ਸਾਰੇ ਜਣੇ ਸੁੱਤੇ।
ਕੋਈ ਨਹੀਂ ਰੱਖਿਆ ਹੈ।
ਆਹ ਗੱਦਾ ਨਿਆਣਿਆਂ ਦੇ ਖੇਡਣ ਲਈ।
ਕਹਿੰਦਾ ਇਹ ਖਤਮ ਹੋ ਜਾਣੇ, ਦੇਖ ਲਾ।
ਇਹ ਤਾਂ ਨਿਕਲਣ ਦੀ ਨਹੀਂ।
ਕੀ
ਏਦਾਂ ਥੋੜਾ ਨਿਕਲਣਾ ਇਹ। ਲਿਆ ਫੜਾ।
ਲੈ ਮੰਮੀ ਮੰਮੀ ਦੇਖੋ ਖਾਂਦੇ।
ਹੈਪੀ ਭਾਈ ਬਹੁਤ ਖਾਂਦਾ ਹੁੰਦਾ ਸੀ।
ਚੂਰਨ
ਮੰਮੀ ਖਾਣ ਲੱਗ ਗਏ।
ਬਣਾਉਣਾ ਹੁਣ ਸਬਜ਼ੀ ਸੁਬਜ਼ੀ ਕਾਹਦੀ ਬਣਾਉਣੀ? ਪਨੀਰ ਹੀ ਤੜਕ ਲੈਣਾ ਉਹ।
ਸਬਜ਼ੀ।
ਲਿਆ।
ਕਹਿੰਦੇ ਇਹ ਚੋਂ ਮਿੱਟੀ ਦਾ ਸਵਾਦ ਆਉਂਦਾ।
ਮੈਂ ਵੀ ਮਿੱਟੀ ਦਾ ਆਉਣਾ।
ਨਹੀਂ, ਕੌਣ ਕਹਿੰਦਾ?
ਹਮ, ਆਉਂਦਾ ਹੁੰਦਾ।
ਮੈਂ ਵੀ ਉਹਦਾ, ਤੈਨੂੰ ਪਤਾ ਨਹੀਂ ਕਿਹਨੇ ਕਹਿਤਾ।
ਐਵੇਂ ਮਿੱਟੀ ਦਾ ਸਵਾਦ ਹੁੰਦਾ।
ਫੜ, ਖੱਟਾ ਮਿੱਠਾ ਜਿਹਾ ਹੁੰਦਾ।
ਮਿੱਠਾ।
ਹੂੰ ਅੰਦਰ ਪਾ ਕੇ ਟੱਟੀ ਭਰੀ ਹੋਵੇ।
ਖਾ ਲਈ, ਲੈ ਲਾ।
ਕੱਲ ਮੈਂ ਮੈਂ ਕੱਲ ਕਿੰਨੇ ਹੀ ਚਾਵਾਂ ਚਾਵਾਂ ਚ ਖਾ ਗਈ।
ਤੇ ਬਾਅਦ ਚ ਵੀ
ਕੱਲ ਇਹ।
ਨਾ ਖਾਂਦੀ ਨਹੀਂ।
ਅਮਨ ਆਪਣੇ ਲੈ ਕੇ ਆਈ ਸੀਗੀ ਨਾ, ਕਿੰਨੇ ਹੀ ਤਾਂ ਉਹ ਲੈ ਕੇ ਆਈ।
ਹੂੰ।
ਆ ਪੱਖੇ ਜਿਹੇ ਕਿੰਨੇ ਸੀਗੇ।
ਆਹੋ,
ਲੋਲੀਪੋਪ ਕਿੰਨੇ ਸੀਗੇ, ਮੈਂ ਕਿਹਾ ਮਨਵੀਰ ਤੂੰ ਤਾਂ ਮਾਊ ਲੜਾਏਂਗਾ ਆਪਣੇ।
ਹੁਣ
ਪਰ ਲੜੇ ਨਹੀਂ ਹਜੇ।
ਨਾ, ਇਹਨੇ
ਖੈਰ ਹੀ
ਬਚਾ ਲਿਆ।
ਕੱਲ ਮਿੱਠਾ ਖਾਦਾ ਵੀ ਬਹੁਤ ਆ।
ਮਿੱਠਾ ਵੀ ਬਹੁਤ ਖਾਧਾ, ਮਠਿਆਈ ਬਹੁਤ ਖਾਧੀ ਇਹਨਾਂ ਨੇ ਤਿੰਨਾਂ ਚਾਰਾਂ ਰਲ ਕੇ।
ਮੈਂ ਤਾਂ ਕੱਲ ਦਾ ਬਸ ਜਿਹੜੇ ਤੁਸੀਂ ਖਵਾਤੀ ਮਠਿਆਈ ਉਹੀ ਮੂੰਹ ਲਾਇਆ।
ਇਹ ਲੜਾਉਣੀ ਫੋਨ ਕਰਕੇ ਪੁੱਛ
ਤੇ ਹਨਾ ਇਹਨੇ ਪ੍ਰੀਤ ਉਹ ਬਰਫੀ ਨਹੀਂ ਜਿਹੜੀ, ਸਵੇਰੇ ਉੱਠਦਿਆਂ ਨੇ ਬਰਫੀ ਦੇ ਕੇ ਇੱਕ ਪੀਸ ਖਾਧਾ ਤਿੰਨਾਂ ਚਾਰਾਂ ਜਣਿਆਂ ਨੇ।
ਹੈ।
ਮਨਵੀਰ ਨੇ ਵੀ।
ਹਾਂ, ਤੇ ਉਹ ਇੱਕ ਆਪਣੀ ਜਸਲੀਨ ਛੋਟੀ ਜੀ, ਉਹਨੇ ਵੀ ਖਾਧੀ।
ਹਾਂ।
ਔਰ ਉਹ ਦੁੱਧ ਨਾ ਪੀਂਦੀ ਸੀ, ਕਹਿੰਦੀ ਠੰਡਾ ਠੰਡਾ ਹੈ ਦੁੱਧ, ਮੈਂ ਗਰਮ ਕਰਕੇ ਪੀ- ਪੀਣਾ।
ਲੱਡੂ ਰੋਸ਼ਨ ਡੱਬਾ ਲੈ ਗਏ ਸੀ ਪਹਿਲਾਂ ਲੱਡੂਆਂ ਵਾਲਾ।
ਹਾਂ।
ਹਾਂ, ਫਿਰ ਗਰਮ ਕੀਤਾ ਦੁੱਧ, ਉਹਨੇ ਪੀ ਲਿੱਤਾ।
ਹਾਂ ਹਾਂ ਆ ਦੇਖੋ ਦੋਨੇ ਜਾਣੇ ਲੱਗੇ।
ਉਹਦੇ ਉਹ ਬਹੁਤ ਪਸੰਦ ਆ
ਹੈਂ?
ਜਿਹੜੇ ਰੋਸ਼ਨ ਲੱਡੂ ਲੈ ਗਿਆ, ਉਹ ਉਹਦਾ ਡੱਬਾ
ਅੱਛਾ ਅੱਛਾ।
ਉਹ ਖਾਣ ਨੂੰ ਲਿਆ।
ਆਹੋ, ਕਹਿੰਦੇ ਇੱਥੋਂ ਸਵਾਦ ਬਹੁਤ ਲੱਗਦੀ।
ਇਹ ਇੱਥੇ ਗਿਆ ਸੀ ਅੱਗੇ, ਕੁੜੀ ਹੋਈ ਸੀ ਨਾ ਇਹਦੇ, ਇਹ ਲੈ ਗਿਆ ਸੀ ਉਦੋਂ।
ਹਾਂ।
ਪੰਜ ਡ- ਪੰਜ ਕਿੱਲੋ ਅਸੀਂ ਲਗਾਏ ਸੀ, ਪੰਜ ਕਿੱਲੋ ਕਲੋਨੀ ਆਈ ਲਗਾਈ ਸੀਗੀ।
ਅੱਛਾ।
ਉਹ ਦਸ ਕਿੱਲੋ ਲੱਡੂ ਸਾਡੇ ਇਹ ਗਏ ਸੀ।
ਹੂੰ।
ਤਾਂ ਕਰਕੇ ਤੇ ਉਹ ਉਹਨਾਂ ਦੇ ਪਸੰਦ ਬਹੁਤ ਆਏ ਆ।
ਨਹੀਂ, ਸਵਾਦ ਹੁੰਦੇ ਆ, ਇਹਨਾਂ ਦਾ ਸਵਾਦ ਵੀ ਵੱਖਰਾ ਜਿਹਾ।
ਦੇਸੀ ਘੇ ਇਹਨਾਂ ਨੂੰ।
ਹਾਂ, ਦੇਸੀ ਘੀ ਦਾ ਸਵਾਦ ਹੁੰਦਾ, ਸਵਾਦ ਲੱਗਦੇ ਆ। ਹਾਂਜੀ।
ਦੋ ਹੀ ਖਾਧੇ ਮੈਂ।
ਮੰਮੀ ਨੇ ਆ ਦੋ ਚੂਰਨ ਖਾਦੇ, ਦੇਖ ਲਓ।
ਦੋ ਦੋ ਖਾ ਲਾ।
ਸਵਾਦ ਸਵਾਦ ਨਾਲ ਖਾ ਗਈ ਮੰਮੀ ਤੋਂ।
ਮੈਂ ਵੀ ਇਹ ਲਿਆਇਆ ਕਰਨੀ ਆ।
ਹੈਂ?
ਇਹੀ ਲਿਆਇਆ ਕਰਨੀ ਜੇ ਤੁਹਾਡਾ ਸੌਦਾ ਲੈਣਗੇ ਵਿੱਚ ਦੋ ਰੁਪਈਏ ਦੇ।
ਪਹਿਲਾਂ ਇਹ ਮਿਲਦੇ ਸੀਗੇ ਇੱਕ ਰੁਪਏ ਦੇ ਕਿੰਨੇ ਤਿੰਨ
ਦੋ ਰੁਪਈਏ ਦੇ,
ਮੈਂ ਵੀ ਕੁੰਡੀ 'ਚ ਲਾ ਲਿਆ ਕਰੂੰ।
ਹਨਾ?
ਇੱਕ ਰੁਪਏ ਦੇ ਤਿੰਨ।
ਇੱਕ ਰੁਪਏ ਦੇ ਤਿੰਨ।
ਮੈਂ ਵੀ ਕੁੰਡੀ 'ਚ ਲਾ ਲਿਆ ਕਰੂੰ।
ਇਹ ਕੌਣ ਕੌਣ ਖਾਂਦਾ ਸੀ ਜੀ, ਦੱਸਿਓ।
ਆਹ ਦੀ ਪ੍ਰੀਤੀ, ਆਹ ਦੀ ਇੱਕ ਤੇੜ ਆ ਗਈ ਆ ਦੀਦੀ, ਇੱਕ ਇੱਥੇ ਹੋਰ ਆ ਯਾਰ, ਆ ਕਾ ਆਈ ਆ।
ਹੂੰ।
ਟੈਚ ਮੇਰੀ ਟੁੱਟ ਗਈ ਆ।
ਨਾ।
ਮੈਂ ਤਾਂ ਡਰਦੀ ਹੁਣ ਇਹਨੂੰ ਫੜਦੀ ਵੀ ਨਹੀਂ। ਹਾਂ, ਉੱਤੋਂ ਗਾੜ ਜਿਹਾ ਵੀ ਲਾਤਾ।
ਐਵੇਂ ਗਾੜ ਲਾ ਦਿੱਤਾ ਇਹਨਾਂ ਨੇ ਚੱਕ ਕੇ।
ਆਹੋ, ਮਾੜਾ ਮੋਟਾ ਚੜਿਆ ਸੀਗਾ।
ਉਹ ਗਾਰਡ ਫੇਰ ਰਹਿੰਦਾ ਨਹੀਂ।
ਕੱਲ ਨੂੰ।
ਉਹਨਾਂ ਹੈ ਤਾਂ ਸਹੀ ਸੀ।
ਉਹਨਾਂ ਟੱਚ ਬਚੀ ਸੀਗੀ।
ਟੱਚ ਨਹੀਂ, ਟੱਚ ਟੁੱਟ ਗਈ ਉਹਦੇ ਲੱਗੇ ਲੱਗੇ ਵੀ।
ਮੇਰੀ ਟੁੱਟ ਗਈ ਫੋਨ।
ਆ ਖੂੰਜੇ ਤੇ ਲੱਗੀ ਨਾ ਸਾਟੇ ਦੇ ਹਾਲ।
ਮੇਰੇ ਫੋਨ ਦੀ ਪਹਿਲਾਂ ਟੁੱਟੀ ਟੱਚ।
ਰੱਖੜੀਆਂ ਕਿੱਦਾਂ ਦੀਆਂ ਰਹੀਆਂ ਦੱਸ?
ਬਹੁਤ ਵਧੀਆ ਰਹੀ।
ਰੱਖੜੀਆਂ ਬਹੁਤ ਸੀ।
ਵਧੀਆ ਰਹੀਆਂ, ਤਿੰਨੇ ਭੈਣਾਂ ਇਕੱਠੀਆਂ ਹੋਈਆਂ ਸੀ ਨਾ।
ਹਾਏ, ਮੈਂ ਨੇਹਾ ਨੂੰ ਕਿੰਨੇ ਚਿਰਾਂ ਬਾਅਦ ਦੇਖਿਆ।
ਹਨਾ।
ਮੈਂ ਵੀ ਬਹੁਤ ਟਾਈਮ ਬਾਅਦ ਦੇਖਿਆ।
ਮੈਂ ਵੀ।
ਮੈਂ ਮੈਂ
ਤੂੰ ਤਾਂ ਫੇਰ ਪ੍ਰੀਤੀ ਵਿੱਚ ਵਿਚਾਲੇ ਦੇਖ ਲਿਆ, ਮੈਂ ਵਿਆਹ ਤੋਂ ਬਾਅਦ ਦੇਖੀ ਅੱਜ ਕੱਲ।
ਹਾਂ,
ਆ ਅੱਛਾ,
ਇਹਨੇ ਅਸੀਂ ਨਹੀਂ ਦੇਖੀ, ਇਹ ਇਕੱਲੇ ਦੇਖੀ।
ਹੂੰ।
ਵਿਆਹ ਤੋਂ ਬਾਅਦ ਪਹਿਲੀ ਵਾਰੀ ਦੇਖੀ ਆ। ਦੇਖੋ ਜੀ, ਵਿਆਹ ਤੋਂ ਬਾਅਦ ਪਹਿਲੀ ਵਾਰੀ ਦੇਖੀ।
ਹਾਂ, ਇਹ ਤਾਂ ਦੇਖੀ ਨਹੀਂ।
ਮੈਂ ਵਿਆਹ ਤੇ ਵੀ ਨਹੀਂ ਸੀਗੀ।
ਵਿਆਹ ਤੇ ਵੀ ਨਹੀਂ, ਅਸੀਂ ਦੇਖੀ।
ਹਾਂ, ਕੱਲ ਆਈ ਸੀ ਸਾਡੀ ਨੇਹੂ, ਉਹਨਾਂ ਦੀ ਕੁੜੀ ਨਿੰਨੋ ਮਿੰਨੂ।
ਅਮਨ ਵਧੀਆ ਕਰਕੇ ਆਈ ਹੈ ਨਾ।
ਹੈਂ?
ਅਮਨ ਨੇ ਦੱਸਿਆ ਹੀ ਨਹੀਂ।
ਆਹੋ,
ਮੈਂ ਕਿਹਾ ਇਹਨੂੰ ਉਡੀਕਦੀ ਮੈਂ ਸ਼ਾਮਾਂ ਪਾ ਲਈਆਂ, ਸਾਢੇ ਪੰਜ ਵਜੇ ਰੱਖੜੀ ਵੱਜਣੀ ਆ। ਇਹਨਾਂ ਨੂੰ ਇਹ ਲੱਕੜੀ ਲੇਟ ਹੋ ਗਈ।
ਪੰਜ ਵਜੇ ਤੋਂ ਪਹਿਲਾਂ ਪਹਿਲਾਂ ਰੱਖੜੀ ਬੰਨਣੀ ਹੈ, ਆਏ ਬੜੇ ਲੇਟ।
ਲੇਟ ਹੀ ਉਹ ਇਹਨੂੰ ਉਡੀਕਦੀ ਰਹੀ, ਕਹਿੰਦੀ ਅਸੀਂ ਘੰਟਾ ਤਾਂ ਕਹਿੰਦੀ ਇਹਨੂੰ ਉਡੀਕਣ ਨੂੰ ਲੱਗ ਗਿਆ। ਇਹ ਮੈਂ ਕਦੋਂ ਦੇ ਆ ਕੇ ਖੜੇ ਰਹੇ ਆ ਤੇ ਇਹਨੂੰ ਦੇਖਦੇ
ਇਹ ਉੱਥੇ ਖੜੇ ਤੇ ਮੈਂ ਕਿਹਾ ਭਗਤ ਚੌਂਕ, ਭਗਤ ਭਗਤ ਸਿੰਘ ਚੌਂਕ ਦੇ ਵਿੱਚ ਤੁਸੀਂ ਮੇਰੀ ਵੇਟ ਕਰ ਲਿਓ, ਮੈਂ ਉੱਥੇ ਆ ਜਾਣਾ, ਉੱਥੇ ਆਪਾਂ ਇੱਕ ਦੂਜੇ ਇਕੱਠੀਆਂ ਹੋ ਜਾਣਗੀਆਂ।
ਆ। ਤਾਂ ਅਸੀਂ ਮੈਂ
ਮੈਨੂੰ ਸੀਗਾ ਨੇਹਾ ਨੇ ਵੀ ਆਉਣਾ ਆ ਉਹਨਾਂ ਦੇ ਨਾਲ, ਮੈਂ ਕਿਹਾ ਚੱਲ ਆਪਾਂ ਤਿੰਨੇ ਇਕੱਠੀਆਂ ਹੋ ਕੇ ਜਾਵਾਂਗੇ ਘਰੇ। ਉਹ ਫਿਰ ਆਈ ਬਾਅਦ ਚ।
ਉਹ ਆਈ ਬਾਅਦ ਚ।
ਉਹ ਤਾਂ ਆਈ ਬਾਅਦ ਚੋਂ।
ਹੂੰ।
ਉਹਦੀ ਕੁੜੀ ਪਟੋਲੋ ਜੀ ਬੜੀ ਸੋਹਣੀ।
ਮੈਂ ਤਾਂ ਕੁੜੀ ਨਿਆਣੇ ਦੇਖਿਆ ਹੀ ਨਹੀਂ, ਮੈਂ ਤਾਂ ਉਦਾਂ ਹੀ।
ਮੈਂ ਤੇ ਇੱਕ ਤਾਂ ਦੇਖੀ ਨਹੀਂ, ਮੈਂ ਤਾਂ ਚੱਕੀ ਜਿਹੜੀ ਉਹੀ ਦੇਖੀ।
ਮੈਂ ਕੋਈ ਵੀ ਮੈਨੂੰ ਮੈਨੂੰ ਪਤਾ ਹੀ ਵੀ ਛੋਟੀ ਵੱਡੀ ਵੀ ਆਈ ਨਾਲ, ਮਾੜੀ ਜਿਹੀ ਬੈਠੀ ਦੇਖੀ ਮੈਂ।
ਇਹਨੂੰ ਵਾਸ਼ਿੰਗ ਕਰ ਲੱਗਦਾ ਆ ਨਿਕਲ ਗਈ।
ਮਾੜੀ ਜਿਹੀ ਬੈਠੀ ਦੇਖੀ ਮੈਂ।
ਤੂੰ ਪਛਾਵਾਂ ਹੀ ਆ।
ਤੇ ਮੈਂ ਤਾਂ ਦੇਖੀ ਨਹੀਂ ਚੱਜ ਨਾਲ, ਮੈਨੂੰ ਕੁਛ ਸੁੱਝਦਾ ਹੀ ਨਹੀਂ ਸੀਗਾ। ਮੈਂ ਕਿਹਾ ਮਾਂ ਵੀ ਬੱਤੀ ਦਾ ਵੀ ਪਤਾ।
ਹੂੰ। ਹਾਂ,
ਮੰਮੀ ਰੋਟੀ ਦਵਾ ਲੈ, ਰੋਟੀ ਸਬਜ਼ੀ।
ਮੈਂ ਕਿਹਾ ਰੋਟੀ ਬਣ ਜਵੇ ਨਿਆਣੇ
ਸਬਜੀ ਸਬਜੀ ਕਿੱਦਾਂ ਸੀ, ਸਵਾਦ ਬਣੀ ਸੀ?
ਬਹੁਤ ਵਧੀਆ ਬਣੀ, ਦੋਨੇ ਵਧੀਆ ਹੀ।
ਸਬਜ਼ੀ ਵਧੀਆ ਬਣੀ ਸੀ। ਉਹ ਤਾਂ ਖਾਏ ਨਹੀਂ ਵਧੀਆ ਬਣੀ।
ਮੈਂ ਪਹਿਲੀ ਵਾਰੀ ਬਣਾਈ ਆ ਸਬਜੀ।
ਨਹੀਂ ਸਵਾਦ ਬਣੀ।
ਉਹ ਹੁਣ ਪਈ ਉਹ ਥੋੜੀ ਜਿਹੀ ਜਿਹੜੀ ਪਤਾ ਨਹੀਂ ਖਾਧੀ ਸਹੀ ਸੀ।
ਮੈਂ ਕਹਾ ਵੀ ਇਹ ਭਰਾਵਾ ਇਹਨਾਂ ਦੀਆਂ ਤਾਂ ਕੱਲ ਭੱਜ ਦੌੜਾਂ ਹੀ ਪਈਆਂ ਰਹੀਆਂ।
ਥੋੜੀ ਜਿਹੀ ਪਈ ਆ, ਗਰਮ ਨਹੀਂ ਕੀਤੀ ਉਹ। ਜੇ ਗਰਮ ਜੇ ਗਰਮ ਕਰਦੇ ਫਿਰ ਖੱਟੀ ਲੱਗਣੀ, ਅਸੀਂ ਕੀਤੀ ਨਹੀਂ।
ਕੱਲ ਭੱਜ ਦੌੜ ਹੈ ਹੀ ਨਹੀਂ, ਖਤਮ ਹੋ ਗਈ ਨਾ।
ਪਈ ਤਾਂ ਹੈ ਡੂੰਘੇ ਥੋੜੀ ਜਿਹੀ ਲਿਆਂਦੀ ਤਾਂ ਸੀ ਉੱਪਰ।
ਅੱਛਾ।
ਫੇਰ ਥੱਲੇ ਕਹਿੰਦੀ ਇਹ ਮੈਂ ਰਿੰਨੀ ਸੀ ਕਿ ਮੈਂ ਕਿਹਾ ਇਹ ਲੈ ਜਾ, ਗਰਮ ਹੋਈ ਉਹ ਵੀ ਉਹ ਠੰਡੀ ਆ। ਉਹ ਗਰਮ ਕਰਕੇ ਖਰਾਬ ਹੋ ਜਾਣੀ।
ਆ ਕੱਲ ਤਾਂ ਭੱਜ ਦੌੜ ਹੀ ਲੱਗੀ ਰਹੀ।
ਕੱਲ ਇਹ ਸੀ ਮੈਂ ਮੈਂ ਸਵੇਰ ਦੀ ਲੱਗੀ ਹੋਈ ਸੀ ਦਾਲ ਬਣਾਉਣ ਤੇ ਮੋਠਾ ਦੀ ਖਾਧੀ, ਉਹ ਦਾ- ਉਹ ਹੈ ਨਹੀਂ ਕਿਸੇ ਨੇ ਮੂੰਗੀ ਦੀ।
ਮੈਨੂੰ ਕੀ ਕੰਮ ਕਰਾਂ ਜੀ ਹੁਣ?
ਉਹ ਖਾਧੀ ਨਹੀਂ ਗਈ ਨੇ, ਖਾਈ ਨਹੀਂ ਸੀ ਹੋਣੀ, ਕਿਉਂਕਿ ਜੇ ਸੁੱਕੀ
ਤਾਂ ਮੈਂ ਪਹਿਲੇ ਦੱਸਿਆ ਸੀ।
ਚੌਲ ਵੀ ਕਿੰਨੇ ਚੌਲ ਇੰਨੇ ਸੁੱਕੇ ਨੇ, ਖਰਾਬ ਹੋਏ।
ਸਬਜ਼ੀ ਹੁੰਦੀ ਨਾਲ ਖਾ ਹੋ ਜਾਣੀ ਸੀ। ਖਰਾਬ ਹੋਣੇ ਹੀ ਸੀਗੇ, ਗਰਮੀ ਇੰਨੀ, ਸਾਡੇ ਚਾਰ ਪੈਕੇਟ ਦੁੱਧ ਦੇ ਖਰਾਬ ਹੋਏ।
ਇੱਕ ਪਤਾ ਕੀ ਪ੍ਰੀਤ, ਅਸਲ ਚ ਕੱਲ ਕੀ ਹੋਇਆ, ਜ਼ਿਆਦਾ ਖਾ ਲਿਆ ਸੀਗਾ, ਮਿੱਠਾ ਮੁੱਠਾ ਖਾ ਹੋ ਗਿਆ, ਮਿਠਾਈ ਮਠਾਈਆਂ ਖਾ ਹੋ ਗਈਆਂ, ਉਹਦੇ ਕਰਕੇ ਨਾ।
ਦੁੱਧ ਬੋਲਣਾ ਕੱਲ ਅਸੀਂ ਤਾਂ ਸਵੇਰ ਦੀ ਕੱਲ ਰੋਟੀ ਨਹੀਂ ਖਾਧੀ।
ਆਈ ਖਾਧੀ ਨੀ ਮੈਂ, ਅੱਜ ਖਾਧੀ ਹੁਣ।
ਅਸੀਂ ਕੱਲ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਰਾਤੀ ਖਾਧੀ ਮੈਂ ਰੋਟੀ ਉੱਠ ਉੱਠ ਕੇ।
ਹਾਂ, ਮੈਂ ਰਾਤ ਵੀ ਨਹੀਂ ਖਾਧੀ।
ਪਹੁੰਚੇ ਨਹੀਂ ਤੋਂ ਨੀਂਦ ਆਵੇ ਨਾ।
ਉਹੀ ਜਿਹੜੇ ਚੌਲ ਖਾਧੇ ਮੈਂ ਬਸ ਉਹੀ ਖਾਧੇ।
ਸਾਨੂੰ ਮੱਛਰ ਨੇ ਤੋੜ ਤੋੜ ਖਾ ਲਿਆ ਉੱਥੇ।
ਹਾਂ।
ਉੱਥੋਂ ਬਾਹਰ ਬੂਹਾ ਉਹ ਕੁਲਦੀਪ ਦੂਜਾ ਲਾਉਣ ਨਾ ਦੇਵੇ। ਰੋਸ਼ਨ ਕਹਿੰਦਾ ਹਵਾ ਆਉਂਦੀ ਆ ਵੀ ਗਰਮੀ ਲੱਗਦੀ ਵਿਚਾਰਿਆਂ ਨੂੰ।
ਲੈ ਲਓ।
ਉਹ ਵਿਚਾਰਿਆਂ ਦਾ ਬੂਹਾ ਪਰਲਾ ਖੁੱਲਾ, ਉਧਰੋਂ ਮੱਛਰ ਆ ਕੇ ਅੰਦਰ ਕਿਤੇ ਕੁਦੜੀ ਲੱਤਾਂ ਤੇ ਹੱਥਾਂ ਤੇ।
ਇੱਥੇ ਤਾਂ ਲੜਨ ਇੱਥੇ ਤਾਂ ਸੀ ਹੁਣੀ ਕੁਦੜੀ ਇੱਧਰ ਆਈ ਨਹੀਂ ਸੀਗੀ ਇੱਥੇ, ਕਿਉਂਕਿ ਹੈ ਹੀ ਨਹੀਂ ਪੱਖਾ ਵਗੈਰਾ ਤਾਂ ਹੈ ਹੀ ਨਹੀਂ ਸੀ।
ਇੱਥੇ ਸੀਗੀ ਤਾਂ ਕਿਤੇ ਮਸੀਂ ਰਾਤ ਬਹਿ ਬੂ ਕੇ ਕੱਢੀ।
ਰਾਇਆ ਹੀ ਗਈ ਰਾਟਾ ਪੱਖਾ ਲਾਇਆ।
ਇਹਨੂੰ ਵੀ ਮੈਂ ਤੜਕੇ ਜੇ ਗਿਆ ਉਹ ਜਦੋਂ ਪੱਖਾ ਚੱਲ ਜਦੋਂ ਪੱਖਾ ਜਿਹਾ ਹਿਲਦਾ ਸੀਗਾ, ਪੱਖਾ ਹਿਲਦਾ ਸੀਗਾ, ਉਹਦੇ ਕਰਕੇ ਡਰ ਗਈ।
ਹੂੰ
ਅਮਨ ਕਹਿੰਦੀ ਕਿ ਡੈਗ ਨਾ ਪਵੇ। ਅਮਨ ਕਹਿੰਦੀ ਉਹ, ਮੈਂ ਕਿਹਾ ਤੂੰ ਉੱਧਰ ਪੈ ਜਾ ਚੱਲ।
ਹੂੰ
ਮੈਂ ਤਾਂ ਅਮਨ ਵੀ ਅਸੀਂ ਸਾਈਡ ਤੇ ਹੋਈ। ਇਹਨੂੰ ਮੈਂ ਕਿਹਾ ਤੂੰ ਮੁੰਡਾ ਕੁੜੀ ਲੈ ਕੇ ਇੱਥੇ ਪੈ ਜਾ।
ਅੱਛਾ। ਹੂੰ
ਅਸੀਂ ਇੱਥੇ ਪੈ ਗਈਆਂ ਦੋਨੇ।
ਲਾਈਟ ਸਵੇਰੇ ਤੜਕੇ ਹੀ ਚਲ ਗਈ। ਹਾਏ ਰੱਬਾ, ਲਾਈਟ ਤਾਂ ਸਵੇਰੇ ਤੜਕੇ ਹੀ ਚਲ ਗਈ।
ਹੁਣ ਸਾਰਾ ਪੱਖਾ ਬੰਦ ਕਰ ਦਿੰਦਾ।
ਪਤਾ ਨਹੀਂ ਕੀ ਸੌਂ
ਇੱਕ ਆ ਸਾਡੇ ਪੱਖੇ ਨੂੰ ਕੁਛ ਹੋ ਗਿਆ, ਆਹ ਦੇਖੋ।
ਹੋਰ ਜਿਹੜਾ ਮਾੜਾ ਮੋਟਾ ਪੱਖਾ ਚੱਲਦਾ ਸੀ, ਉਹ ਵੀ ਕੰਮ ਕਰਦਾ ਸੀ।
ਕਹਿੰਦੇ ਚਲਾਇਓ ਨਾ।
ਮੂਹਰੇ ਕਹਿੰਦੇ ਚਲਾਓ ਨਾ।
ਨਹੀਂ, ਉਹ ਜਾਮ ਹੋ ਗਿਆ, ਉਹ ਵੀ ਜਾਮ ਹੋ ਗਿਆ ਉਹ ਪੱਖਾ। ਉਹ ਤਾਂ ਹੀ ਕਹਿੰਦੇ ਕਹਿੰਦੇ
ਹੁਣ ਫੇ
ਪਤਾ ਰਾਤੀ ਮੈਂ ਕਹਾਂ ਡੈਗ ਨਾ ਪਵੇ ਕੁੜੀ ਤੇ, ਕੁੜੀ ਨਿਆਣਿਆਂ ਤੇ।
ਉਹ ਤਾਂ ਕਹਿੰਦੇ ਕਹਿੰਦੇ ਜਾਮ ਹੋ ਗਿਆ ਪੱਖਾ ਵੀ
ਹਾਂ,
ਰਾਤੀ ਅਮਨ ਤਾਂ ਡਰੀ ਜਾਵੇ।
ਚਲਾਇਓ।
ਉਹ ਆਪਣੀ ਕੱਲ ਸਾਡੀ ਜਿਹੜੀ ਦੀਸ਼ਿਕਾ ਜਿਹੜੀ ਸਹਿਜ ਤੇਰੇ, ਮੈਂ ਤੈਨੂੰ ਦੋ ਵਾਰੀ ਦੇਖ ਲਿਆ ਇੱਥੇ ਥੱਲੇ ਉਤਰ।
ਇਹ ਚੀਕਾਂ ਬਹੁਤ ਮਾਰਦਾ ਸੀ ਜਦ। ਉਹ ਤੇਰੇ ਚੜ ਬੈਠੂਗਾ।
ਇੱਥੇ ਫੇਰ ਮਨਵੀਰ ਨੇ ਵੀ ਤੇਰੇ ਪਿੱਛੇ ਲੱਗ ਕਿੱਦੀ ਕਰਨਾ।
ਉਹ ਸੁੱਤਾ ਹੀ ਆ।
ਉਹ ਹੈ ਸੁੱਤਾ ਆ, ਸ਼ੁਕਰ ਆ।
ਆਹ ਰੋਟੀਆਂ ਵਾਲੇ ਭਾਂਡੇ ਚੜਾ ਕੇ
ਤੇ
ਥੱਲੇ ਜਾਣਾ ਕਿ ਨਹੀਂ?
ਚਲੋ
ਥੱਲੇ ਕੀ ਕਰਨਾ ਜਾ ਕੇ ਯਾਰ।
ਚਲੋ।
ਚੱਲ ਨਹੀਂ ਆ ਜਾ। ਵਿਕਰਮ ਨੇ ਨਹੀਂ ਖਾਣੀ ਰੋਟੀ?
ਹੈ ਰੋਟੀ ਭਾਵੇਂ ਰੱਖ ਦੋ ਇੱਥੇ ਹੀ।
ਮੈਂ ਤਾਂ ਪੈਨ ਦੇਖ ਮੈਂ ਮੈਂ ਮੈਨੂੰ ਲੱਗਦਾ ਤੇਰੇ ਵਾਸਤੇ ਚਾੜਨਾ ਪੱਖਾ।
ਮੈਂ ਅੱਜ ਆਪਣਾ ਇਗਨੋਰ ਕੀਤਾ ਹੋਇਆ ਕਿਉਂਕਿ ਮੈਂ ਹੁਣ ਉਤਰੀ ਸਵੇਰ ਦੀ ਥੱਲੇ, ਕਿਉਂਕਿ ਹਿੰਮਤ ਹੀ ਨਹੀਂ ਸੀਗੀ ਉਤਰਨ ਦੀ।
ਹੈਂ? ਨੀਂਦਰ ਚੜ ਰਹੀ ਹੈ, ਨੀਂਦਰ ਆ ਰਹੀ ਹੈ,
ਹਾਂ,
ਨੀਂਦਰ ਆ ਰਹੀ ਹੈ।
ਸੌਂ ਜਾਓ, ਰਹਿ ਲਓ ਅੱਜ ਤੁਸੀਂ।
ਨਹੀਂ ਯਾਰ, ਰਹਿ ਨਹੀਂ ਸਕਦਾ ਮੈਂ, ਰੋਟੀ ਦਾ ਔਖਾ ਹੋ ਜਾਣਾ।
ਉਹ ਨਹੀਂ ਵਾ।
ਭਾਜੀ ਨੂੰ ਕਿ ਬਾਹਰੋਂ ਖਾ ਲਿਓ ਅੱਜ।
ਹਾਂ, ਮੂੰਹ ਘੱਟ ਵੀ।
ਕੂਲਰ ਆਪਾਂ ਦੇਖਦੇ ਹਾਂ, ਕੱਢ ਲੈਣਾ ਆਪਾਂ।
ਹੂੰ।
ਪਤਾ ਕਿ ਗਰਮੀ ਬਹੁਤ ਲੱਗਦੀ ਸੀ।
ਹਾਂ, ਇੱਥੇ ਗਰਮੀ ਬਹੁਤ ਆ। ਕੂਲਰ ਦੇਖ ਲਾਂਗੇ ਕੱਢ ਲੈਣਾ।
ਕੂਲਰ ਕੱਢ ਕੇ ਭਾਵੇਂ ਇੱਥੇ ਮੰਜਾ ਨਾਲ ਜਿੱਦਾਂ ਮਰਜ਼ੀ ਬਹਿ ਜਾਓ ਕਰੋ।
ਹੂੰ
ਆਰਾਮ।
ਮੰਜਾ ਸਵੇਰੇ ਡਾਹਿਆ ਸੀਗਾ,
ਹੂੰ।
ਸਵੇਰੇ ਤਾਂ ਡਾਹਿਆ ਸੀ ਨਾ।
ਨਹੀਂ।
ਹਾਂ, ਸਾਡੇ ਸਾਰੇ ਜਿਹੜਾ ਉਹ ਆ
ਆਹ ਦੇਖ,
ਦੁੱਧ ਜਿਹੜਾ ਸਾਰਾ ਹੀ ਖਰਾਬ ਹੋ ਗਿਆ ਸਵੇਰੇ।
ਆਹ ਪਲੇਟਾਂ ਕਿੱਥੇ ਹੁੰਦੀ?
ਬੱਤੀ ਤੋਂ ਗਈ ਹੈ।
ਫੜੋ,
ਆਵੇ
ਦਿਖਾਇਓ। ਚਾਰ ਪੈਕਟ ਦੁੱਧ ਦੇ ਖਰਾਬ ਹੋਏ, ਚਾਰ।
ਫੋਨ ਚ ਪਾਵਾਂ ਨੂੰ।
ਉਹ ਅੱਜ ਕਿੱਦਾਂ ਸੁੱਤਾ ਆ ਮਨਵੀਰ?
ਉਹ ਵੀ ਰਾਤ ਦੇ ਹੈ ਸੌਂਦਾ
ਹੂੰ, ਰਾਤੀ ਲੇਟ ਸੁੱਤਾ ਹੈਗਾ, ਸਵੇਰੇ ਉੱਠ
ਹਾਂ, ਸਵੇਰੇ ਉੱਠ
ਲੇਟ, ਇਹ ਰੋਜ਼ ਹੀ ਲੇਟ
ਛੇਤੀ ਗਿਆ।
ਗਿਆ ਜਲਦੀ।
ਸੌਂਦਾ।
ਸਵੇਰੇ ਉੱਠ ਛੇਤੀ ਗਿਆ।
ਘਰ ਚ ਰੱਖ ਕੇ ਇਹਨੂੰ ਕਰਾਂ।
ਆਪਣਾ ਮੈਨੂੰ ਨਿਆ- ਇਹਨਾਂ ਤੋਂ ਆ ਵਾ, ਇਹਨਾਂ ਦੀ ਟੈਨਸ਼ਨ ਆ ਇਹਨਾਂ ਤੋਂ। ਇਹ ਜੇ ਉੱਠ ਗਿਆ, ਇਹਨਾਂ ਨੇ ਜਾਣ ਨਹੀਂ ਦੇਣਾ ਮਨਦੀਪ ਨੇ।
ਹੂੰ, ਤਾਂ ਹੀ ਤੇ ਚੱਲਾ ਸੀਗਾ ਦੁੱਧ ਤੇ ਫੇਰ ਮੁੜ ਕੇ ਪਤਾ ਨਹੀਂ।
ਲੋ ਵੀ
ਲੱਗਾ ਪਨੀਰ ਬਣ।
ਹੋਰ।
ਪਨੀਰ ਲੱਗੇ ਬਣਾਉਣ।
ਹਮ, ਮੈਂ ਕਿਹਾ ਹੁਣ ਡੋਲਣਾ ਥੋੜੀ ਆ।
ਹਾਏ, ਇਹੀ ਤੁੜਕ ਲੈਣਾ ਸ਼ਾਮ ਨੂੰ।
ਤੇ ਹੋਰ ਇੱਕ ਪਾਸਾ ਤਾਂ ਬਚਾਈਏ।
ਹੈ।
ਉਹ ਪਾ ਲਿਓ ਨਾ ਆਪਾਂ ਜਿੱਦਾਂ ਸਬਜ਼ੀ ਉਹ ਪਿਆਜ਼ ਵਾਲੀ ਪਾ ਕੇ ਭੁਰਜੀ ਵਾਂਗ ਭੁਰਜੀ ਜਿਹੀ ਬਣਾ ਲਿਓ ਜਾਂ ਜਾਂ ਪੀਸ ਕੱਟ ਕੇ ਨਾ ਉਹ ਬਣਾ ਲਿਓ,
ਭੁਰਜੀ ਜਿਹੀ।
ਹਮ।
ਕੱਟ ਕੇ ਪੀਸ ਪਾ ਲਿਓ।
ਦੁੱਧ ਦਾ ਨੁਕਸਾਨ ਹੋ ਗਿਆ। ਹਾਏ।
ਹਾਏ ਮੇਰੀ।
ਦੀਦੀ ਹੁਣੀ ਚੱਲੇ ਆ ਤੇ ਦੀਦੀ ਹੁਣੀ ਕਹਿੰਦੇ ਤੂੰ ਕੋਠੇ ਤੇ ਹੀ ਰਹਿ, ਕੋਈ ਗੱਲ ਨਹੀਂ, ਮਿਲ ਆਉਂਦਾ ਮੈਂ। ਬਾਏ। ਹਾਂਜੀ, ਅਸੀਂ ਲੱਗੇ ਆ ਵੀ ਬਰਫੀ ਖਾਣ। ਅਸੀਂ ਕੱਲ੍ਹ ਦੀ ਲਿਆਂਦੀ ਆ ਤੇ ਕੱਲ੍ਹ ਦੀ ਖਾਧੀ ਨਹੀਂ ਕਿਸੇ ਨੇ ਵੀ ਬਸ, ਤੇ ਡੱਬਾ ਜਿਹੜਾ ਹੋ ਗਿਆ ਖਤਮ।
ਡੱਬਾ ਖਤਮ।
ਅਸੀਂ ਨਹੀਂ ਮੂੰਹ ਲਾਇਆ, ਬਾਕੀ ਸਾਰੇ ਖਾ ਗਏ।
ਮਿੱਠੀ ਆ, ਮਿੱਠਾ ਹੋਊਗਾ।
ਮਿੱਠਾ ਜ਼ਿਆਦਾ ਆ।
ਹਮ।
ਹਾਂ, ਸਹੀ ਆ।
ਹੈਂ, ਚਾਹ ਤੇ ਮੈਂ ਇੰਨਾ ਮਿੱਠਾ ਪੀਂਦੀ ਨਹੀਂ, ਕਹਿੰਦੀ ਆਹ ਸਹੀ ਆ।
ਚਾਹ 'ਚ ਨਹੀਂ ਪੀ ਹੁੰਦਾ ਇੰਨਾ ਮਿੱਠਾ। ਚਾਹ 'ਚ ਮਿੱਠਾ ਬਹੁਤ ਹੁੰਦਾ, ਚਾਹ 'ਚ ਨਹੀਂ ਮੇਰੇ ਤੋਂ ਪੀ ਹੁੰਦਾ। ਬਰਫੀ ਜਿਹੜੀ ਆ ਇਹ ਕਾਫੀ ਟਾਈਮ ਬਾਅਦ ਖਾਧੀ ਆ, ਇਸ ਕਰਕੇ ਸਵਾਦ ਲੱਗਦੀ, ਸਵਾਦ ਲੱਗਦੀ।
ਮਾਰ ਮੈਂ ਖਾ ਬਸ।
ਹੂੰ। ਵਿਕਰਮ ਗਏ ਆ ਦੀਦੀ ਹੁਣਾਂ ਨੂੰ ਛੱਡਣ ਲਈ ਤੇ ਬਾਕੀ ਦੇਖਦੇ ਕਦੋਂ ਆਉਂਦੇ ਕਦੋਂ ਨਹੀਂ।
ਆ ਜਾਣਾ ਉਹਨੇ।
ਹੂੰ, ਤਿੰਨੇ ਭਾਈ ਗਏ ਨਾ?
ਹੂੰ।
ਉਹ ਲੈ, ਤਿੰਨੇ।
ਉਹ ਨਾਲ ਹੀ ਆ।
ਦੋਨੋਂ ਭਾਜੀ ਵੀ ਗਏ ਨਾਲ, ਤਿੰਨੋਂ ਭਰਾ ਗਏ ਆ ਰਲੇ ਮਿਲੇ।
ਹਾਂ।
ਇਕੱਠੇ ਹੋ ਕੇ ਇਹਨਾਂ ਦੀ ਮਿਲਦੀ ਬਹੁਤ ਆ ਨਾ ਅੱਜ ਕੱਲ,
ਹਾਂ।
ਬਣਦੀ ਬਹੁਤ ਆ ਇਹਨਾਂ ਦੀ। ਨੈਨੂ ਸਾਡਾ ਸੁੱਤਾ ਹੋਇਆ ਦੇਖੋ ਉਦੋਂ ਦਾ ਹੀ।
ਇਹਨੇ ਨੀਂਦ ਪੂਰੀ ਕਰ ਲੈਣੀ, ਰਾਤ ਸੌਣਾ ਨਹੀਂ।
ਇਹ ਰਾਤ ਨੂੰ ਮੁੜ ਕੇ ਸੌਣਾ ਨਹੀਂ, ਹੁਣ ਇਹ ਸੌਂ ਗਿਆ ਆਰਾਮ ਨਾਲ। ਮੈਨੂੰ ਕਿੱਦਾਂ?
ਇੱਥੇ ਸੀਗਾ, ਉੱਥੇ ਚਲ ਗਿਆ।
ਹਾਂ।
ਹਾਂਜੀ, ਚੱਲੇ ਫਿਰ?
ਹਾਂਜੀ।
ਲੋ ਵੀ ਗਗਨ ਚੱਲੀ ਆ, ਡਿਸ਼ਕਾ ਵੀ ਚੱਲੀ ਆ। ਡਿਸ਼ਕੂ ਡਿਸ਼ਕੂ।
ਚਲੋ।
ਭਾਜੀ ਜਾਓ, ਬੱਚੇ ਛੱਡਿਓ ਕੁੜੀਆਂ ਨੂੰ।
ਚਲੋ ਠੀਕ ਆ ਵਿਕਰਮ।
ਓਕੇ, ਧਿਆਨ ਨਾਲ ਜਾਈ। ਉਹ ਇੱਕ ਮਿੰਟ ਸੱਚ, ਤੈਨੂੰ ਮੈਂ ਇੱਕ ਮਿੰਟ ਇੱਕ ਮਿੰਟ ਤੈਨੂੰ ਮੈਂ ਪੈਸੇ ਤਾਂ ਦਿੱਤੇ ਹੀ ਨਹੀਂ ਨਾ ਸਾਰਾ ਰੱਖੜੀ ਦੇ, ਯਾਦ ਆ ਗਿਆ ਮੈਨੂੰ।
ਹਾਂ। ਕੋਈ ਨਹੀਂ।
ਮੈਨੂੰ ਯਾਦ ਹੀ ਨਹੀਂ ਗਗਨ, ਇੱਕ ਮਿੰਟ ਰੁਕ, ਮੇਰੇ ਪੈਸੇ ਕਿੱਧਰ ਗਏ?
ਠੀਕ ਰਹਿਣ ਦੇ, ਥੋੜੇ ਕਰ ਦੇ।
ਆ ਲੋ। ਫੜ ਫੜ ਫੜ।
ਇੱਕ ਲੈ ਲਾ।
ਨਹੀਂ ਨਹੀਂ, ਫੜ ਲੈ ਜਾ, ਲੈ ਜਾ ਲੈ ਜਾ ਲੈ ਜਾ।
ਨਹੀਂ, ਇੱਕ ਲੈ, ਇੱਕ ਰੱਖ ਲਾ ਮੈਂ।
ਦੋ ਆ। ਨਹੀਂ ਨਹੀਂ, ਲੈ ਜਾ।
ਚੱਲ ਠੀਕ।
ਓਕੇ, ਧਿਆਨ ਰੱਖੀ ਆਪਣਾ। Okay, bye bye ਬੁੱਕੇ, ਬਾਏ, ਲਵ you, bye.
bye. ਮਾਮਾ ਨੂੰ bye ਕਰੋ।
ਧਿਆਨ ਨਾਲ ਜਾਇਓ, ਧਿਆਨ ਨਾਲ, Seat belt, seat.
ਹਾਂ ਵਿਕਰਮ।
ਲੋ ਵੀ ਚੱਲ ਗਈਆਂ, ਚੱਲ ਗਈਆਂ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ। ਗਗਨ ਬਦਲ ਗਈ ਆ। ਮੈਂ ਵੀ ਜਾਈ ਆਵਾਂ ਮਾੜਾ ਜਿਹਾ।
ਇੱਥੇ ਕੌਣ ਕੌਣ ਪਿਆ ਥੱਲੇ?
ਕੋਈ ਵੀ ਨਹੀਂ।
ਕੋਈ ਵੀ ਨਹੀਂ, ਸਾਰੇ ਜਣੇ ਕਿੱਥੇ ਪਏ ਇੰਨੇ ਨੇ?
ਉਧਰ ਬੈੱਡ ਤੇ ਪੈ ਗਿਆ ਸੀ, ਅਸੀਂ ਇੱਥੇ ਮੰਜਾ ਡਾਹ ਲਿਆ ਸੀ, ਇੱਥੇ ਬੈੱਡ ਤੇ ਪੈ ਗਏ ਸੀ ਕੁਛ ਗਗਨ ਨਿਆਣੇ।
ਆਹੋ, ਮੰਜਾ ਕਿੱਥੋਂ ਲਿਆਂਦਾ ਸੀ?
ਮੰਜਾ ਉਹਦੇ ਉੱਪਰ
ਉੱਥੇ ਵਾਲਾ।
ਗਗਨ ਦੀਦੀ, ਦਿਸ਼ਿਕਾ ਤੇ ਆਪਣਾ ਉਹਨਾਂ ਦਾ ਮੁੰਡਾ ਉਹ ਇੱਧਰ ਪੈ ਗਏ।
ਉਹ ਇੱਥੇ ਪੈ ਗਏ ਸੀਗੇ।
ਉਹਦਾ ਥੋੜਾ ਜਿਹਾ ਔਖਾ ਸੀਗਾ ਕਿਉਂਕਿ ਉੱਧਰ ਉਹ ਸੀ।
ਤਿੰਨ ਜੀ ਮੰਨ ਲਾ ਉੱਥੇ ਪੈ ਗਏ, ਤਿੰਨ ਜੀ ਇੱਥੇ ਪੈ ਗਏ, ਛੇ।
ਹਾਂ, ਉੱਧਰ ਮੈਂ ਤਾਂ ਗਗਨ ਤੇ ਗਗਨ ਦੀ ਕੁੜੀ ਇੱਥੇ ਮੰਜੇ 'ਚ ਪੈ ਗਏ ਦੋਨੇ ਜਾਣੇ।
ਜਗਮ ਤਾਂ ਹਲੇ ਕੱਚਾ ਹੋਣਾ ਆ ਉਹਦੀ। ਮੰਜੇ ਤੇ
ਉਹ ਪੈ ਉਹ ਬਥੇਰਾ ਮੰਜਾ ਖੁੱਲ੍ਹਾ,
ਕਹਿੰਦਾ ਹੋ ਗਿਆ ਠੀਕ।
ਨਹੀਂ ਯਾਰ, ਨਾ ਤਾਂ ਨਹੀਂ ਹੋਇਆ।
ਉਹ ਉੱਧਰ ਨੂੰ ਪੈ ਗਏ ਨਿਆਣੇ।
ਤੇ ਨਿੱਕੀ ਹੋਣੀ, ਨਿੱਕੀ ਇੱਧਰ ਉਧਰ ਤੇ ਇੱਧਰ ਕੌਣ?
ਨਿੱਕੂ ਨੀ ਬੈੱਡ ਤੇ ਨਿਆਣੇ ਲੈ ਕੇ। ਆਹੋ।
ਵਿਕਰਮ ਤੇ
ਇੱਧਰ ਵਿਕਰਮ, ਗਗਨ ਦੇ ਫੇਰ ਗਗਨ ਆ ਗਈ ਸੀ ਇੱਥੇ।
ਹੂੰ।
ਗਗਨ ਫੇਰ ਉੱਥੇ ਪੈ ਨਹੀਂ, ਪੱਖਾ ਕੁਝ ਕੁਝ ਕਰਦਾ ਸੀਗਾ, ਇਹ ਤਾਂ ਪੱਖਾ ਨਾ ਡਿੱਗ ਪਵੇ ਨਿਆਣਿਆਂ ਤੇ।
ਗਰਮੀ ਲੱਗਦੀ ਹੋਣੀ, ਗਰਮੀ
ਫੇਰ ਇੱਧਰ ਪਾਤੇ ਗ- ਗਗਨ ਹੁਣੀ ਇੱਧਰ ਪਾਤੇ, ਅਸੀਂ ਫੇਰ ਪੈ ਅਮਨ ਉਹਨਾਂ ਨਾਲ ਪੈ ਗਈ, ਮੰਜਾ ਫੇਰ ਖਾਲੀ।
ਗਰਮੀ ਲੱਗਦੀ ਹੋਣੀ ਪੁੱਤ।
ਕੁਦੜੀ ਬਹੁਤ ਲੜਦੀ ਸੀ ਇੱਥੇ।
ਕਿੱਥੇ?
ਮੂਹਰੇ ਇੱਥੇ। ਬੂਹਾ
ਇਹਦੇ ਨਾਲੋਂ ਇੱਥੇ ਸਗੋਂ ਬਜਾਇਆ ਹੁੰਦਾ ਉਹ ਵਧੀਆ ਸੀ।
ਉਹੀ ਬੂਹਾ ਖੁੱਲਾ ਸੀ ਨਾ।
ਰਾਤ ਸਾਡੀ ਕੁੜੀ ਡਿੱਗ ਗਈ ਪੌੜੀਆਂ ਚੋਂ।
ਕੌਣ?
ਭਰਾਵੋ ਆਹੋ।
ਰਾਤੀ ਦਿਸੀ ਨਹੀਂ ਕੁੜੀਆਂ।
ਇਹ ਧੱਕਾ ਮਾਰਿਆ ਉਹ
ਕਿਹਨੇ? ਉਹ ਯਾਰ ਚਾਹ ਪੀ ਲੋ, ਕਿਹਦੀ ਕਿਹਦੀ ਆ ਪਈ ਆ?
ਇਹਦੀ ਹੈ, ਵਿਕਰਮ ਦੀ ਤਾਂ ਪ੍ਰੀਤ ਦੀ,
ਤੇ ਪ੍ਰੀਤੀ ਦੀ
ਦੋਨਾਂ ਦੀ ਇੱਕ ਗਲਾਸੀ
ਵਿਕਰਮ
ਲਾਡੀ ਤੂੰ ਲੈ ਲਈ
ਵਾਧੂ,
ਜੀ।
ਇੱਕ ਗਲਾਸੀ ਵਾਧੂ।
ਕੀ ਕਰਦੇ?
ਚੱਲ ਯਾਰ,
ਤੈਨੂੰ ਪਤਾ ਹੀ ਆ, ਰਾਤ ਇਹਨੂੰ ਧੱਕਾ ਮਾਰਤਾ ਭਰਾਵਾ ਕੁੜੀ ਨੂੰ, ਛੋਟੀ ਨੂੰ,
ਹੂੰ
ਸ਼ੁਕਰ ਕਰ ਉਹ ਤੋੜੇ ਪੋਟੇ ਤੇ ਰਹਿ ਗਈ ਉਦਾਂ, ਗਾਂ ਨਹੀਂ ਗਾਂ ਨਹੀਂ ਰੁੜੀ।
ਅਮਨ ਦੀ ਕੁੜੀ ਨੂੰ।
ਉਹੀ ਉਹ ਵੱਡੀ ਪੌੜੀ ਹੈ, ਨਿੱਕੀ ਸੀ ਨਾ ਉਹ, ਜੇ ਨਿਆਣਾ ਵੱਡਾ ਹੁੰਦਾ ਨਾ।
ਉਹ ਥੋੜੀ ਉਹ ਛੋਟੀ
ਹਾਂ, ਸੀਗੀ ਛੋਟੀ।
ਹੋਰ ਉਹਨੇ ਨੇੜੇ ਜਾਣਾ ਸੀ ਉਹਨੇ ਫੇਰ।
ਹਾਂ, ਜੇ ਨਿਆਣਾ ਵੱਡਾ ਹੁੰਦਾ ਫਿਰ ਅੱਗੇ ਦੀ ਗਾਂਹ ਹੋਈ ਜਾਣਾ ਸੀ, ਉਹਨੇ ਰਿੜਦਾ ਜਾਣਾ ਸੀ।
ਰੁੜੀ ਜਾਣਾ ਸੀਗਾ ਹੁਣ
ਉਹ ਛੋਟੀ ਸੀ ਵਿਚਾਰੀ, ਉਹ ਉੱਥੇ ਹੀ ਰੁਕ ਗਈ।
ਬੋਣੀ ਜਿਹੀ।
ਹੋਰ ਬੋਣੋ ਮੇਰੀ ਬੋਣੋ, ਉਹ ਤੇ ਕੀ ਕਰਦਾ
ਹੂੰ
ਇਹ ਇਹਦੇ ਫਿਰਨ ਵਾਲੀਆਂ ਆ ਇਹਦੇ। ਉਹ
ਹਾਂ, ਉਹ ਕੀ ਫੜ ਆਹੋ,
ਆਹ ਦੇਖ ਟਰੈਕਟਰ ਕਿੱਥੇ ਚੜੀ ਜਾਂਦਾ ਮਨਵੀਰ, ਆਹ ਦੇਖ ਕਿੱਥੇ ਚੜੀ ਜਾਂਦਾ।
ਵਿਕਰਮ ਆਦੇ ਮੂੰਹ ਕਿੱਦਾਂ ਬਣਾਉਂਦਾ
ਪਤਾ ਨੀ ਮੇਲ ਜਿਹੇ ਨੇ ਉਹ ਫੜ ਲਈ ਕੋਈ ਜਾਨਵਰ ਜਾਨਵਰ
ਹੈ। ਉਹਦੇ ਭਾਜੀ ਕੀ ਕਰਦੇ ਲੈ ਦੱਸ।
ਟਰੈਕਟਰ ਚਲਾਉਣ।
ਇਹ ਬਚਪਨ ਦੀਆਂ ਖੇਡਾਂ, ਬਚਪਨ ਦੀਆਂ ਯਾਦਾਂ ਸਾਨੂੰ ਜਿਹੜੀਆਂ ਵੱਡੇ ਹੋਏ ਆਈਆਂ।
ਇਹ ਇਹ ਕਿਹਦੇ ਮਾਰਨ ਲੱਗੇ?
ਸਾਨੂੰ ਹੁਣ ਪਤਾ ਲੱਗਾ ਕਿ ਟਰੈਕਟਰ ਕੰਧ ਤੇ ਵੀ ਏਦਾਂ ਚੜ ਜਾਂਦਾ ਆ।
ਓਏ, ਆਹ ਦੇਖੀ, ਫੋਨ ਦੇ ਨਾ ਮਾਰਦੀ ਚੱਪਲ।
ਉਹ ਉਹਦੇ ਮਾਰਨ ਲੱਗਾ
ਓਏ, ਉਹ
ਫੋਨ ਦੇ ਵਿੱਚ ਉਹ
ਸੀ ਦੂਜੇ ਦੇ।
ਜਾਨਵਰ ਨੇ ਕੁੱਤਾ ਫੜਿਆ,
ਜੋ ਉਹ ਫੜੀ ਜਾਂਦੀ ਜਾਨਵਰ ਨੂੰ ਤਾਂ ਉਹਦੇ ਮਾਰਨ ਲੱਗਾ। ਨਹੀਂ ਪੁੱਤ, ਇਹ ਫੋਨ ਟੁੱਟ ਜਾਣਾ।
ਉਹਦਾ ਕੁਛ ਜਾਣਾ ਨਹੀਂ ਤਾਂ ਆਪਣੇ ਪੂਨ ਦਾ ਕੱਖ ਰਹਿਣਾ ਨਹੀਂ।
ਫੋਨ ਦਾ ਰੱਦੀ ਹੋ ਜਾਣਾ, ਰੱਖ ਦੇ ਇਹਨੂੰ ਥੱਲੇ। ਆਹ ਦੇ,
ਰੱਖੋ ਚੱਪਲ ਥੱਲੇ ਮਨਵੀਰ।
ਆਹ ਦੇ, ਆਹ ਆਹ ਦੇ, ਆਹ ਦੇ, ਇਹਨੇ ਫੜ ਲਿਆ ਜਾਨਵਰ ਨੇ ਉਹਨੂੰ, ਉਹ ਤਾਂ ਕਰਦਾ ਆ।
ਹਾਏ ਹਾਏ, ਰੱਖ ਥੱਲੇ ਚੱਪਲ ਰੱਖੋ।
ਉਹ ਛਡਾਉਣ ਲੱਗਾ। ਦੇਖੋ ਦੀਜੇ
ਬਿੱਕੂ ਇਹਨੂੰ ਕਹੋ।
ਪੁੱਤ, ਇਹ ਨਹੀਂ ਮਾਰ। ਮੈਂ ਕਿਹਾ ਪਤਾ ਨੀ ਚੱਪਲ ਨੂੰ ਕੀ ਕਰ।
ਦੱਸ,
ਇਹ ਕੀ ਲੈ ਕੇ ਆਇਆ ਇਹਨਾਂ ਨੂੰ?
ਟੌਫੀਆਂ ਲੈ ਕੇ ਆਇਆ ਅਗਲਾ।
ਭਰਾਵਾ ਉੱਥੇ ਹੀ ਆ ਕੇ ਅੜ ਗਿਆ।
ਨਹੀਂ, ਕਾਹਦੀਆਂ
ਚਾਹ ਫੜਾਈ ਮੰਮੀ।
ਇਹ ਕਹਿੰਦਾ ਦੁੱਧ ਬਾਅਦ ਚ ਲਵੀਂ, ਪਹਿਲਾਂ ਮੈਂ ਚੂਪੇ ਲਿਆ ਕਿਤੇ ਉਂਗਲਾਂ ਕਰਨ ਲੱਗ ਪਿਆ ਉਧਰ ਨੂੰ।
ਪਈਆਂ?
ਮੈਂ ਕਿਹਾ
ਕਾਹਦੀਆਂ ਹੋਣੀਆਂ?
ਪਹਿਲਾਂ ਇਹਨੇ ਦੁੱਧ ਥੋੜਾ ਲੈਣ ਦਿੱਤਾ ਹੋਣਾ ਇਹਨੇ।
ਭਰਾਵਾ ਦੁੱਧ ਲੈਣਾ ਪਹਿਲਾਂ। ਹੋਰ ਕਹਿੰਦਾ ਦੁੱਧ ਰਹਿਣ ਦੇ, ਭਾਵੇਂ ਚੂਪੇ ਲੈ ਲਓ ਸਾਰੇ ਹੀ।
ਲੈਚੀਆਂ ਦੀਆਂ ਹੋਣੀਆਂ। ਏਦਾਂ ਹੀ ਲੈਚੀਆਂ ਆਈਆਂ ਹੋਣੀਆਂ।
ਇਹ ਫਰੂਟ ਦੀ ਆ,
ਮੈਂਗੋ ਵਾਲੀ ਆ।
ਹਮ, ਮਾੜਾ ਜਿਹਾ ਪੀ ਲੈ ਚਾਹ ਤੂੰ ਵੀ।
ਮਿਕਸ ਫਰੂਟ ਆ,
ਹਾਂ, ਮਿਕਸ ਆ।
ਮਜ਼ੇ ਲਓ। ਹਾਂ, ਮਿਕਸ ਆ ਇਹ,
ਅੱਛਾ,
ਆ ਚਾਹ ਪੀ ਲੈ।
ਸਾਰੀਆਂ ਵੱਖਰੀਆਂ ਵੱਖਰੀਆਂ ਆ।
ਹੈਂ?
ਦੇਖੋ ਤਾਂ ਭਾਜੀ,
ਨਹੀਂ, ਇਹ ਵੀ ਮਿਕਸ ਆ। ਨਹੀਂ, ਹਾਂ, ਇਹ ਵੀ ਮਿਕਸ ਆ,
ਮਿਕਸ ਆ। ਪੀ ਲਈ ਚਾਹ?
ਹੂੰ।
ਹੈਂ,
ਖੋਲਣੀ ਆ?
ਸਾਰੀਆਂ ਮਿਕਸ ਫਰੂਟ ਆ।
ਮੈਂ ਤਾਂ ਕੈਮਰਾ ਮਾੜਾ ਜਿਹਾ ਉਧਰ ਨੂੰ ਕੀਤਾ।
ਬਸ ਉਹਦੀ ਪੀ ਲਈ।
ਪੀ ਵੀ ਲਈ।
ਮੈਂ ਏਦਾਂ ਹੀ ਨਾਲ ਹੀ ਇੱਧਰ ਨੂੰ ਘੁਮਾਇਆ, ਨਾਲ ਹੀ ਚਾਹ ਵੀ ਪੀ ਲਈ।
ਠੰਡੀ ਹੋ ਗਈ ਲੈ।
ਹੋਰ ਤਰ੍ਹਾਂ ਦੀਆਂ ਆ ਇਹ ਸਮੈਲਾਂ, ਸਮੈਲ ਜਿਹੀ ਆਉਂਦੀ ਇਹ ਚੋਂ।
ਭੈਣ ਵੇਲਾ ਖਾਣ ਨਹੀਂ ਡਿਆ, ਪਾਨ ਜਿਹਾ ਹੀ ਲੱਗਦਾ।
ਹਨਾ ਹਲਾ ਖੋਲ ਆ ਗਈ।
ਜਿੱਦਾਂ ਮੈਨੂੰ ਲੱਗਦਾ ਦੁੱਧ ਖਰਾਬ ਹੋ ਗਿਆ, ਉਦਾਂ ਇਹ ਵੀ ਪਈਆਂ ਹੋਣੀਆਂ।
ਹੂੰ ਫਰੂਟ ਵੀ।
ਹੈਂ? ਸਮਾਨ ਹੀ ਨਹੀਂ ਸਾਡਾ ਸੂਤ ਆਉਂਦੀ ਹੈਗਾ। ਕੀ ਇਹਨਾਂ ਨੇ ਹੌਲੀ
ਇਹਦੇ ਚ ਮੈਂ ਸਮਾਨ ਚੱਕ
ਇਹ ਉਹ ਆ ਸੀੜੀ ਜੀ।
ਇਹਦੇ ਚ ਮੈਂ ਸਮਾਨ ਚੱਕ ਕੇ ਰੱਖ ਲਈ।
ਹਮ।
ਪਤਾ ਨਹੀਂ, ਮੈਂ ਨਹੀਂ ਖੋਲੇ, ਇਹ ਇਹ ਬਾਹਰ ਬੂਰ ਗਏ ਹੋਣੇ ਆ। ਅੰਦਰਲਾ ਤਾਂ ਉਹ ਲੱਗਾ। ਮੈਂ ਕਿਹਾ ਆਹ ਨਾ ਖੁੱਲਾ ਛੱਡਿਆ ਕਰੋ ਬੂਹਾ।
ਚੱਲ ਜੋ ਵੀਜ਼ਾ ਦਾ ਰਹੂਗਾ, ਪਤਾ ਹੋਊਗਾ ਚੀਜ਼ ਪਈ ਆ ਪਿੱਛੇ।
ਹੈਂ?
ਉਹ ਨਹੀਂ ਨਿਕਲਦਾ, ਮੈਨੂੰ ਪਤਾ ਲੱਗੂਗਾ ਪਿੱਛੇ ਚੀਜ਼ ਪਈ ਆ।
ਆਹੋ, ਹਾਂ ਵੀ ਗਲਾਸੀਆਂ ਕੱਪ ਸਵੇਰੇ ਟੁੱਟ ਚੱਲੇ ਸੀ ਭਰਾਵੋ। ਹੈਂ?
ਆਈ ਸੀ ਬਾਤ ਨੂੰ ਇਹ ਆ ਜਿਹੜੀਆਂ ਗਲਾਸੀਆਂ ਆ।
ਹਾਂ, ਇੱਥੇ ਹੀ ਪਈਆਂ ਸਾਰੀਆਂ ਹੀ। ਇਹ ਮੈਂ ਕਹਿੰਦੀ ਉਹ ਪਿੱਛੇ ਰੱਖ ਦੇ ਗਲਾਸੀਆਂ ਉਹ ਚ। ਹੈਂ?
ਇੱਕ ਮਿੰਟ ਦੇਖੋ ਕਿੰਨੀਆਂ।
ਛੇ ਹੀ ਹੋਣੀਆਂ।
ਕੱਢੀਆਂ ਤਾਂ ਨਹੀਂ ਸੀ ਨਾ ਕੋਈ ਵੀ ਆਪਾਂ।
ਟੁੱਟਿਆ ਤਾਂ ਨਹੀਂ ਦੇਖੀ ਤਾਂ ਮਾੜਾ ਜਿਹਾ ਕੱਪ ਕਿਤੇ। ਇੰਨਾ ਇਹ ਵੇਲਣਾ ਲੱਗਾ। ਹਾਂ, ਸ਼ੋਰ ਕਰ ਪੱਕੇ ਸੀ ਮੈਨੂੰ ਲੱਗਦੇ ਵਧੀਆ ਟੁੱਟੇ। ਮੈਂ ਕਿਹਾ ਲੈ ਵੀ ਗਏ ਕੱਪ। ਗਰਮੀ ਲੱਗਣ ਡਈ ਆ।
ਗਰਮੀ ਹੈ ਹੀ ਬਹੁਤ ਹੋਈ ਪਈ ਹੈ।
ਡੱਬਾ ਨਾ ਟੁੱਟ ਜਾਵੇ।
ਓਹੋ, ਇਹ ਤਾਂ ਗਿੱਲਾ ਆ।
ਫੋਟੋਆਂ ਕਿੱਥੇ ਰੱਖਣੀਆਂ?
ਆ ਗਈ।
ਹੈਂ?
ਇਹ ਰੱਖਣਾ ਕਾਲੀ ਲਫਾਫੇ ਚ ਕੀ ਆ?
ਇਹ ਕੀ ਆ?
ਆ ਫਰਿੱਜ ਦੇ ਯਾਰ, ਉਹ ਇਹ ਦੂਜੇ ਭਾਂਡੇ ਆ।
ਆਹੋ, ਇਹ ਵੀ ਰੱਖਣੇ।
ਇੱਕ ਮੈਂ ਹੋਰ ਬਣਾਉਣੀ, ਰੁਕ ਜਾ ਵੀਰੇ।
ਲਾਡੀ ਆ, ਇਹ ਥੱਲੇ ਰੱਖ ਦੇਵਾਂਗੇ।
ਆ ਆ।
ਆਹੋ, ਇਹ ਐਲ ਸੀ ਡੀ ਜਿਹੀ ਆ। ਇਹ ਰੱਖਦੀ ਇਹ ਵੀ ਵਿੱਚ। ਕੱਪ ਉਹ ਨਹੀਂ ਰੱਖਣੇ।
ਕਿਹੜੇ? ਨਹੀਂ, ਉਹ ਸ਼ੇ ਕੱਢੇ ਨਹੀਂ ਆ ਬਾਹਰ ਆਪਾਂ।
ਕਿੱਥੇ ਰੱਖਣ ਲੱਗੇ ਉਹ ਫੋਟੋਆਂ? ਫੋਟੋਆਂ ਬਾਬੇ ਦੇ ਕਿੱਥੇ ਰੱਖਣ?
ਫੋਟੋ ਮੈਂ ਸੋਚਦੀ ਪਈ ਕਿੱਥੇ ਰੱਖਾਂ।
ਉਹ ਇੱਥੇ ਨਹੀਂ ਰੱਖਣੀਆਂ।
ਏਦਾਂ ਕਰ, ਇੱਥੇ ਰੱਖ ਦੇ। ਇਹ ਹੁਣ ਵਰਤੀਆਂ ਨਹੀਂ ਨਾ ਦੇ।
ਨਹੀਂ, ਉੱਪਰ ਚੜੇ, ਉੱਪਰ ਉੱਪਰ ਅਸੀਂ ਸੌਂਈਦਾ ਨਹੀਂ।
ਆਪਾਂ ਸੋਣੀ ਜਾਣਾ।
ਉਹ ਫੇਰ ਹੀ ਆ।
ਤੇ ਥੱਲੇ ਤੇ ਉੱਪਰ ਸ- ਪੈਰ ਉਹ ਨਹੀਂ ਭਰਾਵਾ, ਨਹੀਂ ਨਹੀਂ ਹੁੰਦਾ ਕਿਉਂ ਨਹੀਂ?
ਉਹ ਕੁਛ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ। ਉਹ ਕਈ ਜਗ੍ਹਾ ਬਣੀਆਂ ਗੁਰਦੁਆਰੇ ਬਣੇ, ਪਾਠੀ ਕੋਠੇ ਤੇ ਰਹਿੰਦੇ ਆ।
ਹੋਇਆ ਕਰਕੇ ਉਹ ਪਾਥੀ ਸਾਈਡ ਤੇ ਆ।
ਕੀ ਦੋਸਤੋ, ਲੋ ਵੀ ਆਪਣੀਆਂ ਜਿਹੜੀ ਭੈਣਾਂ ਆਈਆਂ ਸੀ, ਉਹ ਚੱਲ ਗਏ ਆ ਸਾਰੇ ਜਾਣੇ। ਸੋ ਆਪਾਂ ਰੱਖੜੀ ਦੇ ਗਿਫਟ ਵੀ ਦੇ ਦਿੱਤੇ ਆ, ਜੋ ਆਪਣਾ ਚਲੋ ਜਿੰਨੇ ਕੁ ਜੋਗੇ ਆਪਾਂ ਸੀਗੇ, ਆਪਾਂ ਉਹਨਾਂ ਨੂੰ ਗਿਫਟ ਦੇ ਦਿੱਤੇ ਸੀਗੇ। ਸੋ ਆਪਾਂ ਹੁਣ ਤੁਸੀਂ
ਉੱਥੇ ਰੱਖਦੀਆਂ ਸੀ।
ਆਪਣੀ ਭੈਣਾਂ ਨੂੰ ਰੱਖੜੀ ਦੇ ਗਿਫਟ ਦਿੱਤੇ ਆ ਨਾ ਨੰਨੂ? ਆਪਾਂ ਭੈਣ ਨੂੰ ਕੀ ਕੀ ਦਿੱਤਾ? ਭੈਣ ਨੂੰ ਗਿਫਟ ਦੱਸ ਦੇ, ਦੱਸੀਏ ਗਿਫਟ ਕੀ ਗਿਫਟ ਦਿੱਤੇ ਨੰਨੂ ਦਿੱਤਾ?
ਨੰਨੂ ਨੇ ਨੰਨੂ।
ਸੋ ਆਪਾਂ ਸਾਰੀਆਂ ਭੈਣਾਂ ਨੂੰ ਜਿੰਨੇ ਜਿੰਨੇ ਚਲੋ ਪੈਸੇ ਹੋ ਸਕਦੇ ਸੀ, ਜਿੰਨੇ ਕੁ ਮੈਨੂੰ ਸਰਦੇ ਸੀ, ਮੈਂ ਦੇ ਦਿੱਤੇ ਆ। ਤੇ ਤਿੰਨੇ ਭੈਣਾਂ ਆਈਆਂ ਸੀ ਮੇਰੀਆਂ। ਸੋ ਅਮਨ ਵੀ ਆਈ ਸੀ, ਨੇਹਾ ਵੀ ਆਈ ਸੀ, ਗਗਨ ਵੀ ਆਈ ਸੀ। ਤੇ ਤਿੰਨੇ ਭੈਣਾਂ ਨੂੰ ਆਪਾਂ ਕਾਫੀ ਜਣੇ ਪੁੱਛਦੇ ਬੇਬੀ ਕਹਿੰਦਾ, ਬੇਬੀ ਮੇਰੀ ਛੋਟੀ ਭੈਣ ਦਾ ਨੇਹਾ ਦਾ ਸੀਗਾ। ਤੇ ਬਾਕੀ ਇਦਾਂ ਸੀ ਵੀ ਅਸੀਂ ਵੀ ਚਲੋ ਘਰ ਕੋਲ ਸ਼ਿਫਟ ਕੀਤਾ ਸੀ, ਤੁਹਾਨੂੰ ਸਭ ਨੂੰ ਪਤਾ ਆ ਵੀ ਜ਼ਰੂਰੀ ਨਹੀਂ ਹੁੰਦਾ ਭੈਣਾਂ ਪੈਸੇ ਲਈ ਆਉਂਦੀਆਂ ਆ। ਸੋ ਆਪਣਾ ਜਿੰਨੇ ਕੁ ਜੋਗਾ ਸੀ ਮੈਂ ਮਤਲਬ ਉਹਨਾਂ ਨੂੰ ਵਧੀਆ ਕੀਤਾ ਹਨਾ ਸਾਰਾ ਕੁਝ। ਜਿੱਦਾਂ ਮੰਮੀ ਪੱਖਾ ਉਡਾਉਂਦੀ ਆ, ਤੁਸੀਂ ਦੇਖ ਸਕਦੇ ਹੋ।
ਨੰਨੂ ਆ ਕਹਿੰਦਾ ੜਾ।
ਤੇ ਮੰਮੀ ਆਪਾਂ ਸੂਟ ਲੈ ਕੇ ਦਿੱਤਾ ਇੱਕ ਇੱਕ, ਤਿੰਨਾਂ ਨੂੰ ਸੂਟ ਲਾਇਆ ਨਾ, ਬਾਕੀ ਉੱਤੇ ਪੈਸੇ ਰੱਖ ਦਿੱਤੇ ਸੀ। ਤੇਤੀ ਤੇਤੀ ਹਜ਼ਾਰ ਰੁਪਈਆ, ਤੇਤੀ ਤੇਤੀ ਹਜ਼ਾਰ ਰੁਪਈਆ ਦਿੱਤਾ ਤੇਤੀ।
ਸਾਡੇ ਤੋਂ ਜੋ ਸਰਦਾ ਸੀ ਅਸੀਂ ਉਹਨਾਂ ਨੂੰ ਦਿੱਤਾ, ਜੋ ਵੀ ਭੈਣਾਂ ਲਈ ਬਣਿਆ ਸਾਡੇ ਤੋਂ।
ਤੇਤੀ ਤੇ ਭਰਾ ਦਾ ਭਾਵੇਂ ਉਹ ਭਾਵੇਂ ਸੌ ਰੁਪਈਆ ਭਰਾ ਦੇ ਕੇ ਤੇ ਉਹਦੇ ਵਾਲੀ ਗੱਲ ਪਿਆਰ ਚਾਹੀਦਾ।
ਮਤਲਬ ਜਿੰਨਾ ਉਹਨਾਂ ਦਾ ਖਰਚਾ ਆਇਆ ਉਹ ਤੋਂ ਡਬਲ ਦੇ ਦਿੱਤੇ ਸੀ ਮੈਂ। ਮੈਂ ਸੌ ਨਹੀਂ ਜ਼ਿਆਦਾ ਦਿੱਤੇ ਮੈਂ, ਮਤਲਬ ਜਿੰਨਾ ਉਹਨਾਂ ਦਾ ਜੇ ਮਤਲਬ ਦਸ ਹਜ਼ਾਰ ਖਰਚ ਗਈਆਂ, ਮੈਂ ਪੰਜ ਦੇ ਦਿੱਤਾ, ਜੇ ਪੰਜ ਖਰਚਿਆ ਮੈਂ ਪੱਚੀ ਸੌ ਦੇ ਦਿੱਤਾ।
ਪ੍ਰੀਤੀ ਉਹ ਦੇਖ ਇੱਧਰ ਇਹ
ਉਹ ਦਾ ਉਹ ਵੱਖਰਾ ਜ਼ਰੂਰੀ ਨਹੀਂ ਹੁੰਦਾ ਵੀ ਭੈਣਾਂ ਪੈਸੇ ਲੈਣੀ ਆਉਂਦੀਆਂ ਆ।
ਸਹੀ ਗੱਲ ਆ।
ਜਿੱਦਾਂ ਆਪਣੇ ਭਰਾ ਤੋਂ ਪੈਸੇ ਮੰਗਾਏ, ਕਹਿੰਦੀ ਪੰਜੀ ਰੱਖੜੀ ਉਹ ਪੈਸੇ ਰੱਖੜੀ ਇਹਨੇ ਬੰਨੀ ਨਹੀਂ, ਪੈਸੇ ਪਹਿਲਾਂ ਮੰਗਣ ਲੱਗ ਪਈ, ਕਹਿੰਦੀ ਮੈਨੂੰ ਪਾ ਦਿਓ ਫਿਰ ਪੰਜ ਹਜ਼ਾਰ ਰੁਪਈਆ।
ਕੌਣ
ਆਹ ਤੇ ਪ੍ਰੀਤੀ ਘਰਦਿਆਂ ਨੂੰ ਕਹਿੰਦੀ ਰੱਖੜੀ ਦਾ।
ਆ ਲੈ
ਸੋ ਆਪਣਾ ਨਹੀਂ ਯਾਰ, ਚਲੋ ਭੈਣਾਂ ਆ, ਭੈਣਾਂ ਆ, ਭੈਣ ਆ, ਚਲੋ ਭੈਣਾਂ ਨਾਲ ਇੱਦਾਂ ਨਹੀਂ ਚਾਹੀਦਾ। ਮੇਰੀ ਭੈਣ ਸੀ ਉਹ, ਉਹ ਭਰਾਵਾ ਮਨ ਉਹਨਾਂ ਦੀ ਗੱਲ ਕਰਦਾ ਮੈਂ, ਭੈਣਾਂ ਆ। ਸੋ ਬਾਕੀ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਲਿਆ ਨੂੰ ਪਾਣੀ ਪ੍ਰੀਤੀ ਪਾਣੀ ਬਾਲਟੀ ਭਰ ਗਈ ਇਹ।
ਕੀ ਹੋਇਆ?
ਭਰ ਗਈ ਬਾਲਟੀ,
ਤੇ ਬਲੌਗ ਨੂੰ ਬਹੁਤ ਪਿਆਰ ਦਿੱਤਾ ਕੱਲ੍ਹ ਵਾਲੇ ਨੂੰ, ਸੋ ਅੱਜ ਦੇ ਨੂੰ ਅੱਜ ਦੇ ਬਲੌਗ ਨੂੰ ਵੀ ਇੱਦਾਂ ਪਿਆਰ ਦਿਓ।
ਉਹਦੇ ਪਾਣੀ ਕਿੰਨਾ ਡੁੱਲ ਖੜਾ ਮੁੰਡਾ ਡਿੱਗ ਜਾ।
ਸੋ ਹਾਂਜੀ, ਤਿੰਨਾਂ ਭੈਣਾਂ ਨੂੰ ਤਿੰਨਾਂ ਭੈਣਾਂ ਨੂੰ ਇੱਕ ਇੱਕ ਸੂਟ ਦਿੱਤਾ ਤੇ ਮੈਂ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ।
ਪੱਖੇ ਚਲਾਈ ਜਾਂਦੇ। ਸਾਡੀ ਚੌਥੀ ਭੈਣ ਜਿਹੜੀ ਆ,
ਸੋ ਬਾਕੀ ਜਿਹੜੀ ਵੱਡੀ ਭੈਣ ਆ, ਜਿਹੜੀ ਬਾਹਰ ਆ, ਉਹ ਉਹਨਾਂ ਨੂੰ ਆਪਾਂ ਕੋਈ ਗਿਫਟ ਵਧੀਆ ਜਿਹਾ ਭੇਜਾਂਗੇ ਇੱਧਰੋਂ।
ਸਭ ਤੋਂ ਵੱਡੀ ਭੈਣ,
ਸੋ ਬਾਕੀ ਦੀਦੀ ਨਾਲ ਆਪਣਾ ਬਹੁਤ ਪਿਆਰ ਆ।
ਉਹਨਾਂ ਨੂੰ ਕੁਛ ਨਹੀਂ ਭੇਜਦੇ।
ਰੱਖੜੀ ਉਹਨਾਂ ਵੱਲੋਂ ਪਹਿਲਾਂ ਰੱਖੜੀ ਮੈਨੂੰ ਆ ਗਈ ਸੀ, ਪਹਿਲੀ ਰੱਖੜੀ ਉਹਨਾਂ ਨੇ ਭੇਜੀ ਮੈਨੂੰ, ਬਾਕੀ ਬਾਅਦ ਚੋਂ ਤਿੰਨੇ ਭੈਣਾਂ ਆਈਆਂ ਸੀਗੀਆਂ।
ਹਾਂਜੀ,
ਸੋ thank you so ਮੱਚ, ਤੁਸੀਂ ਇੰਨਾ ਪਿਆਰ ਕਰਦੇ ਆ ਦੀਦੀ ਜੀ,
ਲਿਆ
ਲਵ you.
Love you. ਸੋ ਸਾਰਿਆਂ ਦਾ thank you. ਉਹ ਵਿੱਚ ਵਿੱਚ ਫੋਨ ਆ ਗਿਆ ਸੀਗਾ, ਵਿੱਚ ਫੋਨ ਆ ਗਿਆ ਸੀ ਸਾਰਿਆਂ ਨੇ।
ਬਸ
ਤੇ ਸੋ ਬਾਕੀ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰਿਆਂ ਨੇ ਬੜੇ ਫੋਨ ਕੀਤੇ, ਬੜੇ ਮੈਸੇਜ ਕੀਤੇ, ਸੋ ਸਾਰਿਆਂ ਦਾ ਧੰਨਵਾਦ, ਦਿਲੋਂ ਸਪੋਰਟ ਸਾਰਿਆਂ ਨੂੰ, ਤੁਸੀਂ ਜਿੱਦਾਂ ਸਾਨੂੰ ਸਪੋਰਟ ਕਰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਬੈਲ ਆਈਕਨ ਨੂੰ ਦਬਾ ਲਿਓ, ਨਵੇਂ ਨਵੇਂ ਬਲੌਗ ਆਉਂਦੇ ਰਹਿਣਗੇ, ਨਿਊ ਬਲੌਗ ਵੀ ਆਉਣਗੇ ਤੇ ਨਿਊ ਬੇਬੀ ਵੀ ਆਉਣ ਵਾਲਾ ਆ।
ਮੈਨੂੰ ਇਗਨੋਰ ਕਰਿਓ। ਯੈਸ।
ਸੋ ਕੀ ਲੈ ਕੇ ਆਈਏ?
ਇਹ ਉਹਦੀ ਉਹ ਵੀ ਲੈ ਕੇ
ਮਨ ਤੂੰ ਕਹ ਨਿਊ ਬੇਬੀ ਲੈ, ਇਹ ਬੜੀ ਚੀਜ਼ ਆ, ਪਾਕਲ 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 ਪਾਗਲ
ਨਾ ਉਹ ਦੇਖ ਲੈ।
ਮੇਰੇ ਘਰ ਮੇਰੇ ਕੋਲ ਆਣ ਕੇ ਕਹਿੰਦਾ
ਨੂੰ
ਮੈਨੂੰ ਕਹਿੰਦਾ ਬਣਾ ਕੇ ਕਹਿੰਦਾ ਪਾਕਲ,
ਪੱਕਲ
ਮੰਮੀ ਤੁਹਾਨੂੰ ਕਹਿੰਦਾ ਸੀ
ਮੈਨੂੰ ਕਹਿੰਦਾ ਪਾਕਲ,
ਹੋਰ ਭਰਵੱਟੇ ਚੱਕਦਾ।
ਦਾਦੀ ਕਹਿੰਦਾ ਗੰਦੀ ਪਾਪਲ ਪਾਕਲ।
ਮੰਨੂ,
ਮਨਵੀਰ ਬੋਲਦਾ ਕਿੱਦਾਂ ਤੂੰ? ਇੱਧਰ ਆ।
ਤੇਰੀ ਮੈਂ ਬੋਲਬਾਣੀ ਸੁਧਾਰ ਦੇਣੀ ਆ, ਤੈਨੂੰ ਮੈਂ ਦੱਸਤਾ।
ਉਹ ਦਿਓ
ਪਾਕਲ ਕੀ ਹੁੰਦਾ?
ਨਾ
ਪਾਕਲ ਕੀ ਹੁੰਦਾ?
ਹੁੰਦੇ ਉਹ ਬ- ਉਹ ਦੇਖਦਾ ਵੀ ਵੀਡੀਓ ਬਣਦੀ ਤੇ ਮੈਨੂੰ ਖਿੱਚਣ ਡਿਆ, ਘਾਟਾ ਮਾਰਦਾ।
ਪਾਕਲ ਕੀ ਹੁੰਦਾ? ਪਾਕਲ ਕੀ ਹੁੰਦਾ? ਹੁੰਦਾ
ਉਹਨੂੰ ਕੀ ਕਹਿੰਦੇ ਲਿਆ ਪਾਕਲ
ਆਏ ਮੱਛਰ।
ਚੁੰਡੀ ਵੜ ਦੂੰ। ਸੋ ਬਾਏ ਸਾਰਿਆਂ ਨੂੰ, thank you so ਮੱਚ, ਪਿਆਰ ਕਰਿਓ ਬਲੌਗ ਨੂੰ ਸਾਰੇ ਜਣੇ, ਕਮੈਂਟ ਵੀ ਕਰਦਿਆ ਕਰੋ।
ਰੀਤੂ।
Love you so much, bye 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 bye.
Bye bye
ਖੇਲਣਾ ਖੇਲਣਾ, ਬਾਏ।
ਬਾਏ।